ਪਰਜਾ ਨੂੰ, ਆਪਣੇ ਆਪ ਨੂੰ, ਪੂਰੇ ਪਰਿਵਾਰ ਨੂੰ, ਸਾਰੀ ਕਲੀਸਿਆ ਨੂੰ, ਸੰਤ ਪੌਲ ਮਹਾਅਭਿਸ਼ੇਕ ਦੇ ਪੂਰੇ ਪਰਿਵਾਰ ਨੂੰ, ਮਹਾਅਭਿਸ਼ੇਕ ਦੇ ਸਾਰੇ ਪਰਿਵਾਰ ਨੂੰ ਯਿਸੂ ਮਸੀਹ ਦੇ ਲਹੂ ਦੁਆਰਾ ਪਰਮੇਸ਼ਵਰ ਪਿਤਾ ਤੁਹਾਡੇ ਪਵਿੱਤਰ ਅਨੁਗ੍ਰਹਿ ਕਿਰਪਾ ਦੇ ਸਿੰਘਾਸਨ ਦੇ ਅੱਗੇ ਲੈ ਕੇ ਆਉਂਦਾ ਹਾਂ। ਪ੍ਰਭੂ ਜੀ, ਤੁਸੀਂ ਇਹਨਾਂ ਦੇ ਪਾਪ ਖਿਮਾ ਕਰੋ ਔਰ ਤੁਸੀਂ ਕਿਹਾ ਜਿਹਨਾਂ ਦੇ ਪਾਪ ਖਿਮਾ ਕਰ ਦਿਓਗੇ, ਮੈਂ ਵੀ ਉਹਨਾਂ ਨੂੰ ਮਾਫ ਕਰ ਦਿਆਂਗਾ। ਅੱਜ ਮੈਂ ਇਹਨਾਂ ਨੂੰ ਇਹ ਪ੍ਰਾਰਥਨਾ ਦੁਆਰਾ ਯਿਸੂ ਮਸੀਹ ਦੇ ਲਹੂ ਦੁਆਰਾ ਖਿਮਾ ਕਰਦਾ ਹਾਂ। ਨਵਾਂ ਸਰੀਰ ਦੇ ਔਰ ਨਵੀਂ ਆਤਮਾ ਦੇ, ਨਵਾਂ ਮਨ ਦੇ। ਔਰ ਅੱਜ ਅਸੀਂ ਸੁਣਿਆ ਸਵਰਗ ਤੋਂ ਸਵਰਗੀ ਵਰਦਾਨਾਂ ਨੂੰ ਪਾਉਣ ਦਾ ਦਿਨ, ਔਰ ਇਹ ਸੰਦੇਸ਼ ਜਦੋਂ ਜਦੋਂ ਜਿੱਥੇ ਜਿੱਥੇ ਵੀ ਸੁਣਿਆ ਜਾਵੇ, ਤੇਰੇ ਬੇਟੇ ਬੇਟੀਆਂ, ਬੱਚੇ, ਨੌਜਵਾਨ ਸਵਰਗ ਦੇ ਵਰਦਾਨਾਂ ਦੇ ਨਾਲ ਭਰ ਜਾਣ ਔਰ ਸਵਰਗ ਦਾ ਪਰਮੇਸ਼ਵਰ ਆਪਣੀਆਂ ਯੋਜਨਾਵਾਂ ਦੇ ਅਨੁਸਾਰ ਤੇਰੇ ਬੱਚਿਆਂ ਦੇ ਭਵਿੱਖ ਦਾ ਨਿਰਮਾਣ ਕਰੇ। ਪਿਤਾ ਪਰਮੇਸ਼ਵਰ, ਜਿੱਦਾਂ ਪਵਿੱਤਰ ਬਾਈਬਲ 'ਚ ਲਿਖਿਆ ਹੋਇਆ ਕਿ ਜਦੋਂ ਘੁਮਿਆਰ ਮਿੱਟੀ ਨੂੰ ਗੁੰਨਦਾ ਤੇ ਆਪਣੀ ਮਰਜ਼ੀ ਦੇ ਅਨੁਸਾਰ ਬਰਤਨ ਬਣਾਉਂਦਾ ਹੈ ਜਿਹੜਾ ਉਹਨੂੰ ਚੰਗਾ ਲੱਗੇ। ਅੱਜ ਪਰਮੇਸ਼ਵਰ, ਅਸੀਂ ਸਭ ਮਿੱਟੀ ਦੇ ਵਾਂਗੂ ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਦਿੰਨੇ ਹਾਂ। ਤੁਹਾਡੇ ਵਚਨਾਂ ਦੇ ਦੁਆਰਾ ਤੁਸੀਂ ਆਪਣੇ ਅਨੁਸਾਰ ਇੱਕ ਉਹ ਬਰਤਨ ਤਿਆਰ ਕਰੋ ਜਿਹੜਾ ਤੁਸੀਂ ਚਾਹੁੰਦੇ ਹੋ ਔਰ ਤੁਹਾਡੀ ਸ਼ਕਲ ਤਸਵੀਰ ਨਜ਼ਰ ਆਵੇ। ਹਾਂ ਮੇਰੇ ਪਰਮੇਸ਼ਵਰ, ਅੱਜ ਇਹ ਬਰਤਨ ਤੋਂ ਦਰਪਣ ਬਣ ਜਾਣ, ਉਹ ਬਣਨ ਜਿਹਦੇ ਵਾਸਤੇ ਸਾਡਾ ਨਿਰਮਾਣ ਕੀਤਾ ਗਿਆ। ਤੁਹਾਡੀਆਂ ਮਹਾਨ ਪ੍ਰਤਿਗਿਆਵਾਂ ਤੇ ਯੋਜਨਾਵਾਂ ਸਾਡੇ ਜੀਵਨਾਂ 'ਚ ਪੂਰੀਆਂ ਹੋਣ। ਤੁਹਾਡੇ ਸ਼ਬਦ ਵਚਨ ਇੱਕ ਇੱਕ ਕਰਕੇ ਸਾਡੀਆਂ ਜ਼ਿੰਦਗੀਆਂ 'ਚ ਪੂਰੇ ਹੋਣ। ਛੱਬੀ ਮਈ ਨੂੰ ਜਾਂ ਆਉਣ ਵਾਲਾ ਐਤਵਾਰ ਸਵਰਗ ਤੋਂ ਆਇਆ ਯੀਸ਼ੂ ਮਸੀਹ ਦਾ ਜਿੰਦਾ ਨਾਮ ਸਾਡੇ ਪਰਿਵਾਰਾਂ ਨੂੰ ਦੁੱਖਾਂ ਤੇ ਕਲੇਸ਼ਾਂ ਤੋਂ ਛੁਡਾਉਣ ਦੇ ਲਈ ਪਰਮੇਸ਼ਵਰ, ਅਸੀਂ ਸਭ ਜਨ ਇੱਕ ਮਨ ਹੋ ਕੇ ਪ੍ਰਾਰਥਨਾ ਕਰਦੇ ਹਾਂ। ਛੱਬੀ ਮਈ ਨੂੰ ਸਵਰਗ ਤੋਂ ਆਇਆ ਜਿੰਦਾ ਨਾਮ ਯਿਸੂ ਦਾ ਨਾਮ ਸਾਡੇ ਪਰਿਵਾਰਾਂ ਨੂੰ ਦੁੱਖਾਂ ਅਤੇ ਕਲੇਸ਼ਾਂ ਤੋਂ ਛੁਡਾਉਣ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ। ਆਪਣਾ ਹੱਥ ਉਠਾਓ, ਸਭ ਬੋਲੋ, ਸਵਰਗ ਦੇ ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਦੇ ਹਾਂ, ਸਵਰਗ ਤੋਂ ਆਇਆ ਜ਼ਿੰਦਾ ਨਾਮ ਯਿਸੂ ਮਸੀਹ ਦਾ ਨਾਮ ਸਾਡੇ ਪਰਿਵਾਰਾਂ ਨੂੰ ਦੁੱਖਾਂ ਤੋਂ, ਕਲੇਸ਼ਾਂ ਤੋਂ ਸਦਾ ਦੇ ਲਈ ਛੁਡਾਉਣ ਦੇ ਲਈ ਛੱਬੀ ਮਈ ਨੂੰ ਪਰਮੇਸ਼ਵਰ ਵੱਡੇ ਵੱਡੇ ਚਿੰਨ੍ਹ ਚਮਤਕਾਰ ਹੋਣ।
ਔਰ ਤੁਸੀਂ ਦੂਰੋਂ ਨੇੜਿਓਂ ਹਜ਼ਾਰਾਂ ਲੋਕਾਂ ਨੂੰ, ਜੋ ਟੁੱਟੇ ਹੋਏ, ਜੋ ਦੁਖੀ ਪਰਿਵਾਰਾਂ 'ਚ ਦੁਖੀ ਪਰੇਸ਼ਾਨ ਨੇ, ਉਹ ਪਰਿਵਾਰ ਆਉਣ ਤੇ ਉਹ ਪਰਿਵਾਰ ਨਵੇਂ ਹੋ ਕੇ ਜਾਣ। ਪ੍ਰਾਰਥਨਾ ਯਿਸੂ ਮਸੀਹ ਦੇ ਨਾਂ 'ਚ ਮੰਗਦੇ। ਸਭ ਬੋਲੋ ਆਮੀਨ, ਆਮੀਨ। ਜ਼ੋਰ ਸੇ ਬੋਲੋ ਆਮੀਨ। ਦੋਨੋਂ ਹੱਥ ਉਠਾ ਕੇ ਬੋਲੋ ਆਮੀਨ। ਤਾਲੀਆਂ ਵਜਾਉਂਦੇ ਹੋਏ, ਪ੍ਰਭੂ ਦੀ ਮਹਿਮਾ ਕਰਦੇ ਹੋਏ ਆਪਣੇ ਸਥਾਨ ਦੇ ਉੱਪਰ ਸਭ ਜਣ ਬੈਠ ਜਾਵਾਂਗੇ। ਜੀਸਸ, ਜੀਸਸ, ਮਹਾਨ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਧਰਮੀ ਪਰਮੇਸ਼ਵਰ, ਤੇਰੀ ਮਹਾ ਸਾਮਰਥ, ਤੇਰਾ ਮਹਾ ਅਭਿਸ਼ੇਕ ਅੱਜ ਜ਼ਿੰਦਗੀਆਂ ਤੇ ਆਵੇ। ਸਵਰਗ ਦਾ ਪਰਮੇਸ਼ਵਰ, ਯਿਸੂ ਦਾ ਪਵਿੱਤਰ ਲਹੂ ਇਸ ਪੂਰੇ ਪੰਡਾਲ ਨੂੰ ਕਵਰ ਕਰੇ। ਹਾਂ ਮੇਰੇ ਪਰਮੇਸ਼ਵਰ, ਅੱਜ ਦਿਲ, ਦਿਮਾਗ, ਸਰੀਰ, ਆਤਮਾ, ਜਾਨ, ਪ੍ਰਾਣ, ਸੋਚ, ਵਿਚਾਰ, ਘਰ, ਬੱਚੇ, ਬਿਜ਼ਨਸ, ਕਾਰੋਬਾਰ, ਪੈਸਾ, ਸਭ ਕੁਝ ਨਵਾਂ ਕਰ ਦੇ ਮੇਰੇ ਪਰਮੇਸ਼ਵਰ। ਤੁਹਾਡੀ ਮਰਜ਼ੀ ਜੋ ਸਵਰਗ 'ਚ ਪੂਰੀ ਹੁੰਦੀ ਹੈ, ਅੱਜ ਇਹਨਾਂ ਜ਼ਿੰਦਗੀਆਂ 'ਚ ਹੋਵੇ। ਤੁਹਾਡਾ ਨਾਮ ਪਵਿੱਤਰ ਮੰਨਿਆ ਜਾਵੇ, ਤੁਹਾਡਾ ਰਾਜ ਆਵੇ ਮੇਰੇ ਪਰਮੇਸ਼ਵਰ। ਅੱਜ ਰੋਜ਼ ਦੀ ਰੋਟੀ ਅੱਜ ਸਾਨੂੰ ਦੇ ਮੇਰੇ ਪਰਮੇਸ਼ਵਰ। ਸਾਨੂੰ ਪਰਤਾਵੇ 'ਚ, ਅਜਮਾਇਸ਼ 'ਚ ਨਾ ਪੈਣ ਦੇ ਮੇਰੇ ਪਰਮੇਸ਼ਵਰ। ਬੁਰਾਈ ਤੋਂ ਬਚਾ। ਬਾਦਸ਼ਾਹਤ, ਕੁਦਰਤ, ਜਲਾਲ ਤੇਰਾ ਹੈ। ਅਸੀਂ ਸਭਨਾਂ ਨੂੰ, ਉਹਨਾਂ ਦੁੱਖ ਦੇਣ ਵਾਲਿਆਂ ਨੂੰ ਮਾਫ ਕਰਦੇ ਹਾਂ ਔਰ ਅੱਜ ਤੁਸੀਂ ਵੀ ਸਾਨੂੰ ਮਾਫ ਕਰੋ। ਤੇਰੇ ਬੱਚਿਆਂ ਦੀ ਕਿਰਪਾ ਕਰੋ, ਦਇਆ ਕਰੋ ਮੇਰੇ ਪਰਮੇਸ਼ਵਰ। ਯਿਸੂ ਦੇ ਪਾਕ ਲਹੂ 'ਚ ਤੁਹਾਡੇ ਹੱਥਾਂ 'ਚ ਦਿੰਦੇ ਹੋਏ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਹਾਂ। ਸਭ ਬੋਲੋ ਆਮੀਨ। ਜ਼ੋਰ ਸੇ ਬੋਲੋ ਆਮੀਨ। ਹੱਥ ਉਠਾ ਕੇ ਬੋਲੋ ਆਮੀਨ। Thank you Jesus. ਅੱਜ ਸਵਰਗ ਦਾ ਪਰਮੇਸ਼ਵਰ ਸਾਡੇ ਨਾਲ ਗੱਲਬਾਤ ਕਰੂਗਾ। ਆਪਾਂ ਸੁਣਿਆ ਸੀ ਪਿਛਲੇ ਐਤਵਾਰ ਨੂੰ, ਅਸੀਂ ਇੱਕ ਸੰਦੇਸ਼ ਨੂੰ ਸੁਣਿਆ ਔਰ ਅੱਜ ਉਹਦੀਆਂ ਬਹੁਤ ਸਾਰੀਆਂ ਗਵਾਹੀਆਂ ਵੀ ਨੇ ਔਰ ਹਰ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਆਪਣੇ ਚਿੰਨ੍ਹ ਚਮਤਕਾਰ ਕੀਤੇ। ਅਸੀਂ ਪਵਿੱਤਰ ਜਲ ਦੀਆਂ ਗਵਾਹੀਆਂ ਸੁਣ ਚੁੱਕੇ ਹਾਂ। ਯਰੂਸ਼ਲਮ ਤੋਂ ਆਇਆ ਮਹਾਅਭਿਸ਼ੇਕ ਵਾਲਾ ਤੇਲ, ਉਹਦੀਆਂ ਬਹੁਤ ਸਾਰੀਆਂ ਗਵਾਹੀਆਂ ਆਈਆਂ, ਸੁਣੀਆਂ ਫੋਨ ਦੇ ਉੱਪਰ, ਵਟਸਐਪ ਦੇ ਉੱਪਰ। ਪਰ ਅੱਜ ਉਹ ਸੰਦੇਸ਼ ਜੋ ਸਵਰਗ ਚੋਂ ਆਇਆ ਕਿ ਅੱਜ ਉਹ ਦਿਨ ਹੈ ਸਵਰਗ ਤੋਂ, ਬੋਲੋ ਸਵਰਗ ਦੇ, ਬੋਲੋ ਵਰਦਾਨ ਪਾਉਣ ਦਾ ਦਿਨ, ਬੋਲੋ ਸਵਰਗੀ ਵਰਦਾਨਾਂ ਨੂੰ ਪਾਉਣ ਦਾ ਦਿਨ। ਹੱਥ ਉਠਾਓ ਜਰਾ ਸਵਰਗ ਵੱਲ, ਬੋਲੋ ਸਵਰਗੀ ਵਰਦਾਨਾਂ ਨੂੰ ਪਾਉਣ ਦਾ ਦਿਨ, ਬੋਲੋ ਆਮੀਨ। ਸੋ ਗਰਮੀ ਭਾਵੇਂ ਜ਼ਿਆਦਾ ਹੈ, ਥੋੜੀ ਹੈ, ਆਪਣੇ ਸਥਾਨ ਤੇ ਬੈਠੇ ਰਹਿਣਾ। ਅੱਜ ਮਿੱਠਾ ਪਾਣੀ ਤੁਹਾਨੂੰ ਮਿਲਦਾ, ਬੈਠਿਆਂ ਨੂੰ ਮਿਲੂਗਾ। ਸੇਵਾਦਾਰ ਲੱਗੇ ਹੋਏ ਨੇ, ਉੱਠ ਕੇ ਜਾਣ ਦੀ ਲੋੜ ਨਹੀਂ ਹੈ ਤੁਹਾਨੂੰ। ਹਰ ਦਸ ਮਿੰਟ ਬਾਅਦ ਪਾਣੀ ਤੁਹਾਡੇ ਕੋਲ ਆਏਗਾ ਆਪਣੇ ਆਪ। ਸੋ ਅੱਜ ਮਿੱਠੇ ਹੋ ਕੇ ਜਾਣਾ ਔਰ ਪਰਮੇਸ਼ਵਰ ਦੀ ਮਹਾ ਸਾਮਰਥ, ਮਹਾਅਭਿਸ਼ੇਕ।
ਤੁਹਾਡੀਆਂ ਜ਼ਿੰਦਗੀਆਂ 'ਚ ਆਪਣੀ ਮਿਠਾਸ ਨੂੰ ਭਰੇਗਾ। ਔਰ ਛੱਬੀ ਮਈ ਨੂੰ ਜਿਹੜਾ ਅਗਲਾ ਐਤਵਾਰ ਆ ਰਿਹਾ, ਔਰ ਉਹਦੇ ਇਸ਼ਤਿਹਾਰ ਵੀ ਬਣੇ ਹੋਏ ਨੇ। ਇਹ ਸਵਰਗ ਦੀ ਚਿੱਠੀ ਹਰ ਇੱਕ ਜਨ ਆਪਣੇ ਘਰ ਲੈ ਕੇ ਜਾਵੇ ਔਰ ਇਹਦੇ ਲਿਖਿਆ ਹੋਇਆ ਇੱਕ ਲਿਖਤੀ ਵਾਅਦਾ ਪਰਮੇਸ਼ਵਰ ਦਾ ਕਿ ਸਵਰਗ ਤੋਂ ਆਇਆ ਪ੍ਰਭੂ ਯਿਸੂ ਮਸੀਹ ਦਾ ਨਾਮ ਤੁਹਾਡੇ ਪਰਿਵਾਰਾਂ ਨੂੰ ਦੁੱਖਾਂ ਤੇ ਕਲੇਸ਼ਾਂ ਤੋਂ ਛੁਟਕਾਰਾ ਦੇਣ ਵਾਸਤੇ। ਹਿੰਦੀ ਪੰਜਾਬੀ ਦੇ ਵਿੱਚ ਹੈ, ਇਹ ਜ਼ਰੂਰ ਲੈ ਕੇ ਜਾਓ। ਔਰ ਅਗਰ ਚਾਹੁੰਦੇ ਹੋ ਕਿ ਮੇਰਾ ਪਰਿਵਾਰ ਖੁਸ਼ਹਾਲ ਹੋਵੇ, ਸਾਰੇ ਕਲੇਸ਼ਾਂ ਦੁੱਖਾਂ ਤੋਂ ਮੇਰਾ ਪਰਿਵਾਰ ਆਜ਼ਾਦ ਹੋਵੇ, ਸਾਡਾ ਪਰਿਵਾਰ ਬਣੇ ਜਿਵੇਂ ਅਯੂਬ ਦਾ ਪਰਿਵਾਰ ਸੀ, ਉਹ ਨਵਾਂ ਪਰਿਵਾਰ ਬਣਾਇਆ ਪਰਮੇਸ਼ਵਰ ਨੇ। ਜਦੋਂ ਸਭ ਕੁਝ ਚਲਾ ਗਿਆ ਤੇ ਵਾਪਸ ਆਇਆ, ਉਹ ਪਰਿਵਾਰ ਜਿਹੜਾ ਪਰਮੇਸ਼ਵਰ ਯਿਸੂ ਮਸੀਹ ਨੇ ਬਣਾਇਆ, ਪਿਤਾ, ਪੁੱਤਰ, ਪਵਿੱਤਰ ਆਤਮਾ ਦਾ ਪਰਿਵਾਰ, ਉਹ ਪਰਿਵਾਰ ਯੋਹੰਨਾ ਚੌਦਾਂ ਦੇ ਵਿੱਚ ਲਿਖਿਆ ਕਿ ਮੈਂ ਤੁਹਾਨੂੰ ਲੈ ਕੇ ਜਾਵਾਂਗਾ, ਜਿੱਥੇ ਮੇਰਾ ਪਿਤਾ ਤੇ ਮੈਂ ਆ, ਉੱਥੇ ਤੁਸੀਂ ਹੋਵੋਗੇ। ਸਵਰਗ ਦਾ ਪਰਿਵਾਰ, ਸਵਰਗ ਦੀ ਮਹਿਮਾ। ਸੋ ਅਗਰ ਚਾਹੁੰਦੇ ਆ ਕਿ ਸ਼ਬਦ ਪੂਰੇ ਹੋਣ, ਸੋ ਇਹ ਜ਼ਿੰਮੇਵਾਰੀ ਸਮਝੋ ਕਿ ਮੈਂ ਇਹ ਜੀਵਨ ਦੀ ਚਿੱਠੀਆਂ ਦਸ ਪੰਜਾਹ ਲੋਕਾਂ ਨੂੰ ਆਪ ਜਾ ਕੇ ਦੇਵਾਂ। ਇਹ ਜ਼ਰੂਰ ਇਹ ਚਿੱਠੀਆਂ ਨੂੰ ਵੰਡਣਾ, ਆਪਣੇ ਨਾਲ ਦੋ ਚਾਰ ਦਸ ਪਰਿਵਾਰ ਲੈ ਕੇ ਆਉਣੇ ਔਰ ਪੂਰੇ ਪਰਿਵਾਰ ਨਾਲ ਆਇਓ। ਪ੍ਰਾਰਥਨਾ ਕਰਨੀ ਹੈ ਕਿ ਪਰਮੇਸ਼ਵਰ ਛੱਬੀ ਮਈ ਨੂੰ ਮੇਰਾ ਸਾਰਾ ਪਰਿਵਾਰ ਤੇਰੇ ਭਵਨ ਚ ਆਵੇ, ਤਾਂ ਕਿ ਜੋ ਸ਼ਬਦ ਬੋਲੇ ਗਏ ਨੇ ਉਹ ਸ਼ਬਦ ਮੇਰੇ, ਬੋਲੋ ਮੇਰੇ ਪਰਿਵਾਰ 'ਚ, ਬੋਲੋ ਮੇਰੇ ਪਰਿਵਾਰ 'ਚ, ਬੋਲੋ ਪੂਰੇ ਹੋਣ। ਆਪਣਾ ਸੱਜਾ ਹੱਥ ਸਿਰ ਤੇ ਰੱਖੋ, ਅੱਖਾਂ ਬੰਦ ਕਰੋ। Thank you Jesus, thank you Lord, thank you Master, thank you Jesus, thank you Lord Jesus Christ, hallelujah. ਸੋ ਅੱਜ ਆਪਾਂ ਸੁਣਦੇ ਹਾਂ ਬਾਈਬਲ ਦੇ ਵਿੱਚੋਂ ਇਹ ਸ਼ਬਦ ਅੱਜ ਆਪਾਂ ਸੁਣਾਂਗੇ। ਬਾਈਬਲ ਕਿੰਨੇ ਲੋਕਾਂ ਨੂੰ ਪੜ੍ਹਨੀ ਆਉਂਦੀ ਹੈ? ਹੱਥ ਉਠਾਓ ਜਿਹਨਾਂ ਨੂੰ ਬਾਈਬਲ ਪੜ੍ਹਨੀ ਆਉਂਦੀ ਹੈ, ਹਿੰਦੀ, ਪੰਜਾਬੀ, ਅੰਗਰੇਜ਼ੀ ਚ ਹੱਥ। ਜਿਹਨਾਂ ਨੂੰ ਪੜ੍ਹਨਾ ਆਉਂਦਾ ਉਹ ਹੱਥ ਉਠਾਓ। ਜਿਹਨਾਂ ਨੂੰ ਪੜ੍ਹਨਾ ਆਉਂਦਾ ਸਿਰਫ ਪੜ੍ਹ ਲੈਂਦੇ ਆ। ਘਰ 'ਚ ਜਿ ਹੱਥ ਨੀਚੇ ਕਰੋ। ਜਿਹਨਾਂ ਦੇ ਪਰਿਵਾਰ 'ਚ ਕੋਈ ਪੜ੍ਹਿਆ ਲਿਖਿਆ ਬੰਦਾ, ਜਿਹਨੂੰ ਪੰਜਾਬੀ ਹਿੰਦੀ ਪੜ੍ਹਨੀ ਆਉਂਦੀ ਹੈ, ਜਾਂ ਕਿਸੇ ਨੂੰ ਪੰਜਾਬੀ ਜਾਂ ਹਿੰਦੀ ਜਿਹੜੀ ਭਾਸ਼ਾ ਵੀ ਪੜ੍ਹਨੀ ਆਉਂਦੀ, ਉਹ ਹੱਥ ਉਠਾਓ। ਤੁਹਾਡੇ ਘਰ 'ਚ ਪੜ੍ਹਿਆ ਲਿਖਿਆ ਹੈ ਨਹੀਂ ਕੋਈ? ਤੁਹਾਡੀ ਗੱਲ ਕਰਦਾ ਦੋ ਦੇਹੜੂ ਵਾਲੇ, ਤੁਹਾਡਾ ਹੱਥ ਹੈ ਨਹੀਂ? ਜੇ ਕੋਈ ਹੱਥ ਹੈ ਨਹੀਂ ਉਹ ਹੱਥ ਉਠਾਓ। ਉਹਦਾ ਹੱਥ ਹੈਗੇ ਸਾਰੇ ਕੋਲ?
ਇੰਨੀ ਜ਼ਿਆਦਾ ਗਰਮੀ ਵੀ ਹੈ ਨਹੀਂ ਕਿ ਦਿਮਾਗ ਸੁੰਨ ਹੋ ਜਾਵੇ। ਹੱਥ ਨੀਚੇ ਕਰੋ। ਮੈਂ ਕਹਿ ਰਿਹਾ, ਅਗਰ ਤੁਹਾਡੇ ਘਰ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਬੰਦਾ ਜੋ ਪੜ੍ਹ ਸਕਦਾ, ਉਹ ਹੱਥ ਉਠਾਓ ਤਾਂ ਏਦਾਂ ਸਿੱਧਾ। ਤੁਹਾਡੇ ਘਰ 'ਚ ਪੜ੍ਹਿਆ ਲਿਖਿਆ ਹੈ ਨਹੀਂ ਕੋਈ? ਇਹ ਨਾ ਕਹੋ ਵੀ ਮੈਨੂੰ ਦਿਖਦਾ ਨਹੀਂ। ਜੀਸਸ, ਹੱਥ ਨੀਚੇ ਕਰੋ। ਜਿਹਨਾਂ ਦੇ ਘਰ 'ਚ ਕੋਈ ਵੀ ਪੜ੍ਹਿਆ ਲਿਖਿਆ, ਉਹ ਹੱਥ ਉਠਾਓ। ਜਿਹਦੇ ਘਰ 'ਚ ਕੋਈ ਪੜ੍ਹਿਆ ਲਿਖਿਆ ਹੈਗਾ, ਪੜ੍ਹਨ ਵਾਲਾ ਕੋਈ, ਸਭ ਦੇ ਹੈਗੇ ਆ, ਆਪਣੇ ਹੱਥ ਉਠਾਓ। ਮੈਂ ਹੱਥ ਨਹੀਂ ਤੁਹਾਡੇ ਲੈਣ ਲੱਗਾ, ਤੁਹਾਡੇ ਕੋਲ ਰਹਿਣਗੇ। ਜੀਸਸ ਕ੍ਰਾਈਸਟ। ਸੁਣੋ ਗੱਲ, ਤੁਸੀਂ ਤਾਂ ਉਹ ਗੱਲ ਕਰਦੀ। ਇੱਕ ਵਿਚਾਰੀ ਬੀਬੀ ਸੀ ਕੋਈ, ਉਹਨੇ ਬੜੇ ਯਤਨ ਕੀਤੇ, ਬੜੇ ਰਿਸ਼ਤੇ ਕਰਾਏ, ਕੋਈ ਸਿਰੇ ਚੜਿਆ ਨਹੀਂ। ਚਲੋ ਕਦੇ ਰੱਬ ਦੀ ਮਿਹਰ ਹੋਈ, ਇੱਕ ਰਿਸ਼ਤਾ ਉਹਦਾ ਸਿਰੇ ਚੜ ਗਿਆ। ਮੁੰਦੀ ਦੀ ਬੜੀ ਉਹਨੂੰ ਬੜਾ ਹੀ ਸ਼ੌਂਕ ਸੀਗਾ ਵੀ ਮੈਂ ਇੱਕ ਮੁੰਦੀ ਪਵੇ। ਗਰੀਬੀ ਸੀ, ਕਦੇ ਨਹੀਂ ਲੈ ਸਕੇ, ਪਰ ਉਹ ਸੁਪਨਾ ਪੂਰਾ ਹੋ ਗਿਆ, ਉਹਦੇ ਮੁੰਦੀ ਵੀ ਪੈ ਗਈ। ਤੇ ਵਿਚੋਲਣ ਹੈ, ਵਿਆਹ ਦਾ ਦਿਨ ਹੈ, ਰਿਸ਼ਤੇਦਾਰ ਸਾਰੇ ਆਏ ਹੋਏ ਨੇ, ਸਭ ਨੇ ਵਧੀਆ ਲੀੜੇ ਪਾਏ ਹੋਏ, ਉਹਨੇ ਵੀ ਵਧੀਆ ਸੂਟ ਪਾਇਆ ਹੋਇਆ ਔਰ ਉਹਦੇ ਮੁੰਦੀ ਪਾਤੀ। ਹੁਣ ਕਦੇ ਉਹ ਬੀਬੀ ਕੋਲ ਜਾਂਦੀ, ਕਦੇ ਉਹ ਭਾਈ ਕੋਲ ਖੜਦੀ, ਕਦੇ ਕਿੱਥੇ ਗੇੜੇ ਲਾਉਂਦੀ ਫਿਰਦੀ ਹੈ। ਪੈਰਾਂ ਦੇ ਵਿੱਚ ਜਿੱਦਾਂ ਨਾ ਬਿੱਲੀ ਬੰਨੀ ਹੁੰਦੀ, ਤੁਰਦੀ ਫਿਰ ਛੱਪੇ ਮਾਰਦੀ ਫਿਰਦੀ ਹੈ, ਬੜੀ ਬੇਚੈਨ ਹੈ। ਬੇਚੈਨ ਦਾ ਕਾਰਨ ਕਿ ਉਹਨੇ ਮੁੰਦੀ ਪਾਈ ਹੋਈ ਸਦੀਆਂ ਬਾਅਦ ਮਿਲੀ, ਕੋਈ ਦੇਖਦਾ ਹੀ ਨਹੀਂ ਸੀ, ਕਿਸੇ ਨੇ ਧਿਆਨ ਕੀਤਾ ਹੀ ਨਹੀਂ। ਉਹ ਬੜੀ ਪਰੇਸ਼ਾਨ, ਮੁੰਦੀ ਉਹਨੇ ਪਾਈ ਹੋਈ ਆ, ਬਥੇਰਾ ਹੱਥ ਵੀ ਅੱਗੇ ਕਰੇ, ਉਂਗਲ ਵੀ ਏਦਾਂ ਕਰੇ, ਬੜਾ ਕੁਛ ਕਰੇ, ਕੋਈ ਵੇਂਹਦਾ ਹੀ ਨਹੀਂ। ਉਹ ਕਹਿੰਦੇ ਇੰਨੇ ਚਿਰਾਂ ਬਾਅਦ ਮੁੰਦੀ ਪਈ ਆ, ਕੋਈ ਦੇਖਦਾ ਹੀ ਨਹੀਂ। ਉਹਨੂੰ ਇੱਕ ਆਈਡੀਆ ਆਇਆ, ਚਾਰ ਬੀਬੀਆਂ ਖੜੀਆਂ ਉੱਥੇ ਤੇ ਉਹ ਵਿੱਚ ਖੜ ਗਈ ਜਾ ਕੇ, ਆਹ ਵਾਲੀ ਉਂਗਲ ਕਹਿੰਦਾ ਮੂਹਰੇ ਏਦਾਂ ਏਦਾਂ ਫਿੰਗਰ ਕੀਤੀ, ਕਹਿੰਦੇ ਨੀ ਬੀਬੀਓ ਪਰੇ ਪਰੇ ਹੋ ਜਾਓ। ਮਤਲਬ ਗੱਲ ਕੀ ਸੀ ਦਿਖਾਉਣ ਦੀ ਕਿ ਮੇਰੀ ਕੋਈ ਮੁੰਦੀ ਦੇਖੇ। ਸੋ ਅੱਜ ਦਾ ਸੰਦੇਸ਼ ਇਹਦੇ ਅਨੁਸਾਰ ਹੀ ਹੈ ਕਿ ਦੁਨੀਆ ਨੂੰ ਦਿਖਾਵੇ ਲਈ ਕੁਛ ਨਹੀਂ ਕਰਨਾ, ਜੋ ਕਰਨਾ ਬੋਲੋ ਪਰਮੇਸ਼ਵਰ ਲਈ ਕਰਨਾ ਆ। ਸੋ ਪਰਮੇਸ਼ਵਰ ਸਵਰਗ ਛੱਡ ਕੇ ਬੋਲੋ ਪ੍ਰਿਥਵੀ ਤੇ ਆਇਆ ਔਰ ਯੀਸ਼ੂ ਮਸੀਹ ਉਹਨੇ ਨਾਮ ਰਖਾਇਆ ਔਰ ਆਪਣਾ ਪਵਿੱਤਰ ਲਹੂ ਵਹਾਇਆ, ਇਸ ਲਈ ਤਾਂ ਕਿ ਤੁਹਾਡੀਆਂ ਸ਼ਕਲਾਂ, ਤੁਹਾਡਾ ਭਵਿੱਖ, ਤੁਹਾਡਾ ਕਾਰੋਬਾਰ, ਤੁਹਾਡੀ ਜਨਰੇਸ਼ਨ, ਤੁਹਾਡਾ ਵੰਸ਼ ਜੋ ਨਜ਼ਰ ਨਹੀਂ ਸੀ ਆ ਰਿਹਾ, ਲੁਕਿਆ ਹੋਇਆ ਸੀ, ਤੁਹਾਡੀ ਪਹਿਚਾਣ ਖਤਮ ਸੀ। ਉਹ ਪਰਮੇਸ਼ਵਰ ਧਰਤੀ ਤੇ ਆਇਆ, ਯਿਸੂ ਨਾਮ ਰਖਾਇਆ, ਆਪਣਾ ਲਹੂ ਵਹਾਇਆ, ਔਰ ਉਹ ਲਹੂ ਤੁਹਾਡੇ ਤੇ ਆਇਆ ਤਾਂ ਕਿ ਤੁਹਾਡੀਆਂ ਸ਼ਕਲਾਂ ਨਜ਼ਰ ਆਉਣ ਸਵਰਗ ਦੇ ਵਿੱਚ। ਸਵਰਗੀ ਪਿਤਾ ਨੂੰ ਬੋਲੋ ਹਾਲੇਲੂਇਆ, ਮਾਰੋ ਤਾਲੀਆਂ। ਤੁਹਾਡੀਆਂ ਸ਼ਕਲਾਂ ਨਜ਼ਰ ਆਉਣ ਸਵਰਗ ਵਿੱਚ, ਤੁਹਾਡੇ ਪੀੜ੍ਹੀਆਂ, ਜਨਰੇਸ਼ਨ, ਤੁਹਾਡੇ ਬਿਜ਼ਨਸ, ਤੁਹਾਡੇ ਕਾਰੋਬਾਰ, ਚੰਗਾ ਭਵਿੱਖ, ਸਫਲਤਾ ਨਜ਼ਰ ਆਵੇ ਸਵਰਗੀ ਪਰਮੇਸ਼ਵਰ ਨੂੰ। ਅਤੇ ਉਹ ਪਰਮੇਸ਼ਵਰ ਤੁਹਾਡੀਆਂ ਅੱਖਾਂ ਖੋਲ ਦੇਵੇ, ਤੁਸੀਂ ਦੇਖੋ ਜੋ ਪਰਮੇਸ਼ਵਰ ਦਿਖਾਉਣਾ ਚਾਹੁੰਦਾ ਤੁਹਾਨੂੰ। ਹਾਲੇਲੂਇਆ। ਬ੍ਰਾਈਟ, ਸ਼ਾਨਦਾਰ ਭਵਿੱਖ, ਸਵਰਗ, ਸਵਰਗੀ ਜੀਵਨ, ਨਵਾਂ ਜੀਵਨ, ਭਰਪੂਰ ਜੀਵਨ, ਵਾਧੇ ਵਾਲਾ ਜੀਵਨ। ਬੋਲੋ ਹਾਲੇਲੂਇਆ। ਕਾਰੋਬਾਰ ਸਵਸਥ, ਮਜ਼ਬੂਤ ਪਰਿਵਾਰ ਤੇ ਚੰਗਾ ਸਰੀਰ, ਦ੍ਰਿੜ ਸਰੀਰ, ਮਜ਼ਬੂਤ ਸਰੀਰ, ਬਿਮਾਰੀ ਤੋਂ ਰਹਿਤ ਸਰੀਰ ਤੇ ਤੁਹਾਡਾ ਚੰਗਾ ਬਿਜ਼ਨਸ, ਕਾਰੋਬਾਰ ਵਾਧੇ ਵਾਲਾ। ਬੋਲੋ ਹਾਲੇਲੂਇਆ। ਬੋਲੋ ਬਰਕਤ ਵਾਲਾ। ਹਰ ਗੱਲ ਦੇ ਵਿੱਚ ਪਰਮੇਸ਼ਵਰ ਤੁਹਾਨੂੰ, ਬੋਲੋ ਉੱਚਾ, ਸਾਰੇ ਬੋਲੋ, ਬੋਲੋ, ਉੱਚਾ ਉਠਾਉਣਾ ਚਾਹੁੰਦਾ ਹੈਗਾ। Hallelujah, thank you Jesus. ਸੋ ਅੱਜ ਮੇਰੇ ਕਹਿਣ ਦਾ ਮਤਲਬ ਕਿ ਪਵਿੱਤਰ ਬਾਈਬਲ ਜਿਹੜੀ ਹੈ, ਇਹ ਸਵਰਗੀ ਯੋਜਨਾਵਾਂ ਦੀ, ਬੋਲੋ, ਪਵਿੱਤਰ ਕਿਤਾਬ ਹੈ। ਅਗਰ ਨਜ਼ਰ ਆ ਰਹੀ ਹੈ, ਦੇਖੋ, ਪਵਿੱਤਰ ਬਾਈਬਲ ਮਨੁੱਖ ਜਾਤੀ ਲਈ ਪਰਮੇਸ਼ਵਰ ਦੀ ਸੌਗਾਤ। ਪਵਿੱਤਰ ਬਾਈਬਲ ਪਰਮੇਸ਼ਵਰ ਦੇ ਵੱਲੋਂ ਮਨੁੱਖਾਂ ਲਈ ਸਭ ਤੋਂ ਵੱਡਮੁੱਲਾ ਤੋਹਫਾ, ਕੀਮਤੀ ਤੋਹਫਾ, ਇਹ ਉਪਹਾਰ ਹੈ ਪੂਰੀ ਮਾਨਵ ਜਾਤੀ ਦੇ ਲਈ। ਹਰ ਉਹ ਮਨੁੱਖ ਜੋ ਪ੍ਰਿਥਵੀ ਤੇ ਪੈਦਾ ਹੋਇਆ ਔਰ ਉਸ ਨੂੰ ਇੱਕ ਕਿਤਾਬ, ਇਹ ਪਵਿੱਤਰ ਗ੍ਰੰਥ ਪੜ੍ਹਨਾ ਚਾਹੀਦਾ, ਜ਼ਰੂਰ ਪੜ੍ਹਨਾ ਚਾਹੀਦਾ। ਇਹਦੇ ਵਿੱਚ ਕਥਾ ਕਹਾਣੀਆਂ ਨਹੀਂ, ਇਹਦੇ ਵਿੱਚ ਤੁਹਾਡੀ ਤੇ ਤੁਹਾਡੇ ਪਰਮੇਸ਼ਵਰ ਦੀ, ਬੋਲੋ, ਜੀਵਨ ਦੀ ਕਥਾ ਹੈ, ਦਾਸਤਾਨ ਹੈ, ਤੁਹਾਡੇ ਮੇਰੇ ਪਰਮੇਸ਼ਵਰ ਦੀ ਕਹਾਣੀ ਹੈ। ਸਾਡਾ ਸ਼ੁਰੂਆਤ, ਸਾਡਾ ਅਤੀਤ, ਸਾਡਾ ਅੰਤ ਇਸ ਪੁਸਤਕ ਛੁਪਿਆ ਹੋਇਆ। ਇਸ ਕਰਕੇ ਨਹੀਂ ਵੀ ਪੜ੍ਹਨਾ ਆਉਂਦਾ, ਘਰ 'ਚ ਬੱਚੇ ਜ਼ਰੂਰ ਹੋਣਗੇ ਪੜ੍ਹੇ ਹੋਏ। ਇਹ ਪਵਿੱਤਰ ਕਿਤਾਬ ਲੈ ਕੇ ਜਾਓ, ਇਹਨੂੰ ਸੁਣਨ ਦੀ ਆਦਤ ਪਾਓ, ਇਹਨੂੰ ਪੜ੍ਹੋ ਤੇ ਜਾਣੋ ਕਿ ਪਰਮੇਸ਼ਵਰ ਨੇ ਤੁਹਾਡੇ ਵਾਸਤੇ ਕੀ ਰੱਖਿਆ ਹੋਇਆ। ਇਹ ਬਹੁਤ ਜ਼ਰੂਰੀ ਹੈ। ਇਹ ਹਦਾਇਤਾਂ ਵਿੱਚੋਂ ਸਭ ਤੋਂ ਵੱਡੀ ਹਦਾਇਤ ਹੈ ਕਿ ਪਵਿੱਤਰ ਸ਼ਾਸਤਰ ਨੂੰ ਪੜ੍ਹਨ ਵਾਲੇ, ਸੁਣਨ ਵਾਲੇ ਬਣੋ। ਔਰ ਇਸ ਲਈ ਬਾਈਬਲ ਦੀ ਆਖਰੀ ਕਿਤਾਬ ਪ੍ਰਕਾਸ਼ ਦੀ ਪੋਥੀ ਲਿਖਿਆ ਹੋਇਆ, ਧੰਨ ਉਹ ਜਿਹੜੇ ਇਸ ਪਵਿੱਤਰ ਬਾਣੀ ਨੂੰ ਪੜ੍ਹਦੇ ਨੇ। ਇਹ ਪਰਮੇਸ਼ਰ ਕਹਿ ਰਹੇ ਨੇ ਸਵਰਗ ਦੇ ਵਿੱਚ, ਧੰਨ ਉਹ ਜਿਹੜੇ ਇਸ ਬਾਣੀ ਨੂੰ ਸੁਣਦੇ ਨੇ।
ਤੇ ਧੰਨ ਉਹ ਜਿਹੜੇ ਇਹਦੇ ਵਿੱਚ ਲਿਖਿਆ ਹੋਇਆ ਉਹਨਾਂ ਨੂੰ ਪੂਰਾ ਕਰਦੇ ਨੇ। ਸੋ ਇਸ ਕਰਕੇ ਇਸ ਬਾਣੀ ਨੂੰ ਪੜ੍ਹਨਾ ਔਰ ਘਰ ਜਾ ਕੇ ਪਹਿਲਾ ਕੁਰਿੰਥੀਆਂ ਬਾਰ੍ਹਵਾਂ ਅਧਿਆਇ, ਪੂਰਾ ਅਧਿਆਇ ਹੈ, ਪੂਰਾ ਚੈਪਟਰ ਚੌਦਾਂ, ਬਾਰਾਂ ਤੇ ਚੌਦਾਂ, ਦੋ ਚੈਪਟਰ ਨੇ ਪਹਿਲਾ ਕੁਰਿੰਥੀਆਂ ਨਵੇਂ ਨਿਯਮ ਦੇ ਵਿੱਚ। ਇਹ ਪੜ੍ਹਨੇ ਆ, ਬੜੇ ਗੌਰ ਨਾਲ ਪੜ੍ਹਨਾ। ਔਰ ਰੋਮੀਆਂ ਬਾਰਾਂ ਅਧਿਆਇ ਔਰ ਉਸ ਤੋਂ ਬਾਅਦ ਪਹਿਲਾ ਕੁਰਿੰਥੀਆਂ ਤੇਰਾਂ ਅਧਿਆਇ, ਇਹ ਜ਼ਰੂਰ ਪੜ੍ਹਨੇ ਆ। ਅਗਰ ਨਹੀਂ ਹੈਗਾ ਪੜ੍ਹਨ ਵਾਸਤੇ, ਵਟਸਐਪ ਤੇ ਆਪਣਾ ਨਾਮ ਲਿਖ ਕੇ ਭੇਜੋ। ਇਹ ਪੂਰੀ ਸਟੋਰੀ ਜਿਹੜੀ ਹੈ, ਪੂਰੇ ਅਧਿਆਇ ਤੁਹਾਨੂੰ ਵਟਸਐਪ ਤੇ ਮਿਲ ਜਾਣਗੇ। ਫੋਨ 'ਚ ਵੀ ਤੁਸੀਂ ਪੜ੍ਹ ਸਕਦੇ ਹੋ, ਸੁਣ ਸਕਦੇ ਹੋ। Thank you Jesus Christ. ਔਰ ਪਹਿਲਾ ਕੁਰਿੰਥੀਆਂ ਸੱਤ ਅਧਿਆਏ, ਉਹਦਾ ਉਨੱਤੀ ਤੋਂ ਲੈ ਕੇ ਬੱਤੀ ਵਚਨ ਸੁਣ ਰਹੇ ਹੋ। ਸਵਰਗ ਦੇ ਵਰਦਾਨਾਂ ਨੂੰ ਪਾਉਣ ਦਾ ਦਿਨ ਅੱਜ, ਸਵਰਗੀ ਵਰਦਾਨ ਅੱਜ ਪਰਮੇਸ਼ਰ ਵੱਲੋਂ ਦਿੱਤਾ ਜਾਣਾ, ਇਸ ਲਈ ਤਾਂ ਕਿ ਤੁਸੀਂ ਉਹ ਬਣੋ ਜਿਹਦੇ ਵਾਸਤੇ ਤੁਹਾਡਾ ਤੇ ਮੇਰਾ ਨਿਰਮਾਣ ਹੋਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ। ਅਗਰ ਮਿਲ ਗਿਆ ਤਾਂ ਪੜੋ, ਨਹੀਂ ਤਾਂ ਸੁਣੋ। ਇੱਥੇ ਲਿਖਿਆ ਹੈ, ਭਰਾਵੋ, ਸੰਤ ਪੌਲੁਸ ਕਲੀਸਿਆ ਨੂੰ ਖਤ ਲਿਖਦਾ ਔਰ ਉਹ ਕਲੀਸਿਆ ਦਾ ਨਾਮ ਹੈ ਕੁਰਿੰਥੀਆਂ। ਦੋ ਚਿੱਠੀਆਂ ਲਿਖੀਆਂ ਗਈਆਂ। ਤੁਸੀਂ ਅੱਜ ਉਹਨਾਂ ਗੱਲਾਂ ਨੂੰ ਸੁਣਦੇ ਪਏ ਹੋ। ਧਰਤੀ ਉੱਪਰ ਪਰਮੇਸ਼ਰ ਵੱਲ ਲਿਖੇ ਹੋਏ ਸ਼ਬਦ ਸੁਣੋ, ਧਿਆਨ ਨਾਲ ਸਮਝੋ। ਇੱਥੇ ਲਿਖਿਆ ਹੈ, ਭਰਾਵੋ, ਮੈਂ ਆਖਦਾ ਜੋ ਸਮਾਂ ਘਟਾਇਆ ਗਿਆ, ਸਮਾਂ ਬੋਲੋ ਘਟਾਇਆ ਗਿਆ, ਬਹੁਤਾ ਸਮਾਂ ਨਹੀਂ ਬਚਿਆ ਸਾਡੇ ਕੋਲ। ਸਮਾਂ ਘਟਾਇਆ ਗਿਆ, ਘੱਟੋ ਘੱਟ ਤਿੰਨ ਚਾਰ ਘੰਟੇ ਇਸੇ ਸ਼ਬਦ ਨੂੰ ਸਮਝਾਉਣ ਵਾਸਤੇ ਚਾਹੀਦੇ ਨੇ ਤੇ ਪਵਿੱਤਰ ਆਤਮਾ ਤੁਹਾਨੂੰ ਸਮਝਾਏਗਾ। ਸਮਾਂ ਘਟਾਇਆ ਗਿਆ ਹੈ ਬਈ ਹੁਣ ਤੋਂ ਇਹ ਤੋਂ ਅੱਗੇ ਸੁਣੋ ਗੱਲ, ਇਹ ਤੋਂ ਅੱਗੇ ਪਤਨੀ ਵਾਲੇ ਅਜਿਹੇ ਹੋਣ ਜਾਣੀਦਾ ਉਹਨਾਂ ਦੇ ਪਤਨੀਆਂ ਨਹੀਂ ਹੈਗੀਆਂ। ਇਹ ਭੇਤ, ਇਹ ਡੂੰਘੀਆਂ ਗੱਲਾਂ ਔਰ ਪਵਿੱਤਰ ਆਤਮਾ ਤੁਹਾਨੂੰ ਸਮਝਾਏਗਾ। ਉਨੱਤੀ ਆਇਤ, ਪਹਿਲਾ ਕੁਰਿੰਥੀਆਂ ਸੱਤ ਦੀ ਉਨੱਤੀ ਆਇਤ, ਇਹ ਤਾਂ ਲਿਖਿਆ, ਪ੍ਰਭੂ ਦਾ ਦਾਸ ਇਹ ਕਹਿੰਦਾ, ਹੇ ਭਰਾਵੋ, ਤੇ ਨਾਲ ਭੈਣਾਂ ਨੂੰ ਵੀ ਕਹਿੰਦਾ, ਹੇ ਭੈਣੋ ਸੁਣੋ, ਪਤਨੀਆਂ ਵਾਲੇ ਐਦਾਂ ਹੋਣ ਕਿ ਮਾਨੋ ਪਤਨੀਆਂ ਹੈ ਨਹੀਂ, ਤੇ ਪਤੀਆਂ ਵਾਲੇ, ਪਹਿਲਾਂ ਭਾਈਆਂ ਨੂੰ ਸੰਬੋਧਨ ਕਰਦਾ, ਫਿਰ ਕਹਿੰਦਾ ਭੈਣੋ ਸੁਣੋ, ਪਤੀਆਂ ਜਿਹੜੇ ਪਤੀ ਹੈਗੇ ਉਹ ਐਦਾਂ ਹੋਣ ਕਿ ਮਾਨੋ ਸਾਡੇ ਪਤੀ ਹੈ ਨਹੀਂ। ਪਿਛਲੇ ਐਤਵਾਰ ਯਸ਼ਾਇਆ ਚੁਰੰਜਾ ਪੰਜ ਉੱਥੇ ਲਿਖਿਆ, ਉੱਥੇ ਲਿਖਿਆ ਸੁਣ ਕਿ ਹੇ ਸਿਯੋਨ ਸੁਣ। ਉੱਥੇ ਪਤੀ ਪਤਨੀ, ਭੈਣਾਂ ਭਰਾਵਾਂ, ਬੱਚਿਆਂ, ਨੌਜਵਾਨਾਂ ਦੀ ਕਲੀਸਿਆ ਦੀ ਗੱਲ ਕਰਦਾ ਕਿ ਤੇਰਾ ਪਤੀ ਤੇ ਤੇਰਾ ਕਰਤਾਰ ਹੈ, ਇਸਰਾਏਲ ਦਾ ਪਰਮੇਸ਼ਵਰ ਉਹਦਾ ਨਾਮ ਹੈ। ਮਾਰੋ ਤਾਲੀ ਪਰਮੇਸ਼ਵਰ ਦੇ ਲਈ। ਹੇ ਭਰਾਵੋ ਸੁਣੋ, ਪਤਨੀਆਂ ਵਾਲੇ ਮਾਨੋ ਉਹਨਾਂ ਦੇ ਪਤਨੀਆਂ ਹੈ ਨਹੀਂ, ਤੇ ਪਤਨੀਆਂ ਨੂੰ ਕਹਿ ਰਿਹਾ, ਪਤੀਆਂ ਨੂੰ ਕਿ ਤੁਸੀਂ ਏਦਾਂ ਸਮਝੋ ਕਿ ਸਾਡੇ ਪਤਨੀਆਂ ਨਹੀਂ, ਔਰ ਪਤਨੀਆਂ ਨੂੰ ਕਹਿ ਰਿਹਾ ਕਿ ਤੁਹਾਡੇ ਪਤੀ ਨਹੀਂ। ਇਹ ਸਮਝਣ ਦੀ ਕੋਸ਼ਿਸ਼ ਕਰੋ, ਪਵਿੱਤਰ ਆਤਮਾ ਸਮਝਾ ਰਿਹਾ। ਇੱਥੇ ਲਿਖਿਆ, ਹੇ ਭਰਾਵੋ ਮੈਂ ਇਹ ਆਖਦਾ ਜੋ ਸਮਾਂ ਘਟਾਇਆ ਗਿਆ, ਭਈ ਇਦੋਂ ਅੱਗੇ ਪਤਨੀ ਵਾਲੇ ਅਜਿਹੇ ਹੋਣ ਜਾਣੀਦਾ ਉਹਨਾਂ ਦੇ ਪਤਨੀਆਂ ਨਹੀਂ ਹਨ। ਤੇ ਆਇਤ, ਰੋਣ ਵਾਲੇ ਜਾਣੀਦਾ ਉਹ ਨਹੀਂ ਰੋਂਦੇ, ਆਨੰਦ ਕਰਨ ਵਾਲੇ ਐਦਾਂ ਹੋਣ ਉਹ ਆਨੰਦ ਨਹੀਂ ਕਰਦੇ, ਮੁੱਲ ਲੈਣ ਵਾਲੇ ਐਦਾਂ ਹੋਣ ਉਹ ਨਹੀਂ ਲੈ ਰਹੇ, ਸੰਸਾਰ ਨੂੰ ਵਰਤਣ ਵਾਲੇ ਜਾਣੀਦਾ ਹੱਦੋਂ ਵੱਧ ਕੇ ਨਹੀਂ, ਕਿਉਂ ਜੋ ਇਸ ਸੰਸਾਰ ਦਾ ਰੰਗ ਢੰਗ ਬੋਲੋ ਬੀਤਦਾ ਜਾ ਰਿਹਾ ਹੈ, ਨਾਸ਼ ਹੋਣ ਵੱਲ ਨੂੰ ਜਾ ਰਿਹਾ ਹੈ। ਹੱਥ ਉਠਾ ਕੇ ਬੋਲੋ। ਇਹ ਸੰਦੇਸ਼, ਇਹ ਡੂੰਘੀਆਂ ਗੱਲਾਂ ਜਦੋਂ ਘਰ ਜਾ ਕੇ ਭਾਵੇਂ ਪੰਜ ਮਿੰਟ ਪ੍ਰਾਰਥਨਾ ਕਰੋਗੇ, ਇਹਨਾਂ ਸ਼ਬਦਾਂ ਨੂੰ ਪਵਿੱਤਰ ਆਤਮਾ ਤੋਂ ਸਮਝਾਓ। ਹਾਲੇਲੂਇਆ। ਇੱਥੇ ਗੱਲ ਕੀ ਹੈ? ਗੱਲ ਇਹ ਹੈ, ਗੱਲ ਸੰਸਾਰ ਦੀ ਹੈ। ਪਾਣੀ ਦਾ ਕੋਈ ਰੰਗ ਨਹੀਂ ਹੁੰਦਾ, ਜਿਹੜਾ ਰੰਗ ਪਾਓਗੇ ਉਹ ਨਜ਼ਰ ਆਊਗਾ। ਰੰਗ ਮਿਲ ਜਾਵੇ ਉਹਨੂੰ ਕੱਢਣਾ ਬੜਾ ਔਖਾ।
ਅਸੀਂ ਦੁਨੀਆ ਦੇ ਭਵ ਸਾਗਰ ਜਾ ਕੇ ਔਰ ਉਹ ਸੰਸਾਰ ਦੇ ਰੰਗ 'ਚ ਰੰਗੇ ਗਏ ਆ। ਹੁਣ ਰੰਗ ਨਜ਼ਰ ਆਉਂਦੇ ਨੇ, ਜਾਤਾਂ ਦੇ ਰੰਗ ਨਜ਼ਰ ਆਉਂਦੇ ਨੇ, ਧਰਮਾਂ ਦੇ ਰੰਗ ਨਜ਼ਰ ਆਉਂਦੇ ਨੇ, ਅਮੀਰੀ, ਗਰੀਬੀ, ਗੋਰਾ, ਕਾਲਾ, ਉੱਚਾ, ਲੰਮਾ, ਛੋਟਾ, ਵੱਡਾ, ਬੜੀਆਂ ਦੀਵਾਰਾਂ ਦੇ ਰੰਗ ਨਜ਼ਰ ਆਉਂਦੇ ਨੇ। ਪਰ ਅਸੀਂ ਉਸ ਇੱਕੋ ਸਾਗਰ, ਅਮਰ ਜਲ, ਪਰਮੇਸ਼ਵਰ ਦਾ ਸਰੂਪ ਯੀਸ਼ੂ ਦੇ ਵਿੱਚ ਪੈਦਾ ਹੋਏ ਔਰ ਇੱਕ ਦਿਨ ਅਸੀਂ ਉਹਦੇ ਕੋਲ ਚਲੇ ਜਾਣਾ। ਇਹ ਸੰਸਾਰ ਜੋ ਕੁਛ ਨਜ਼ਰ ਆ ਰਿਹਾ, ਇਹ ਚੀਜ਼ਾਂ ਸਦਾ ਨਹੀਂ ਰਹਿਣੀਆਂ। ਇਹ ਰੰਗ, ਇਹ ਰੂਪ, ਇਹ ਹੁਸਨ, ਇਹ ਜਵਾਨੀ, ਇਹ ਧਨ, ਇਹ ਦੌਲਤ, ਇਹ ਮਾਨ, ਇਹ ਸ਼ਕਤੀ, ਇਹ ਤਾਕਤ ਸਦਾ ਨਹੀਂ ਰਹਿਣੀ। ਲਿਖਿਆ ਇਹ ਨਾਸ਼ ਹੋਣ ਦੇ ਲਈ ਜਾ ਰਹੀਆਂ। ਅਗਰ ਤੁਸੀਂ ਪਤਰਸ ਨੂੰ ਪੜ੍ਹਦੇ ਤਿੰਨ ਅਧਿਆਇ, ਦੂਸਰਾ ਪਤਰਸ ਤਿੰਨ ਚ ਲਿਖਿਆ ਕਿ ਅੱਗ ਦੇ ਨਾਲ, ਵੱਡੇ ਤਾਉ, ਵੱਡੇ ਸੇਕ ਦੇ ਨਾਲ ਇਹ ਸਾਰਾ ਕੁਝ ਪਿਘਲ ਜਾਣਾ। ਉਹ ਤੇ ਲਿਖਿਆ, ਸੰਤ ਪਤਰਸ ਲਿਖਦਾ ਹੈ, ਅਗਰ ਇਹ ਸਾਰਾ ਕੁਝ ਅੱਗ ਦੇ ਨਾਲ ਜਲ ਬਲ ਕੇ ਪੰਗਰ ਹੋਣਾ, ਤੇ ਤੁਹਾਨੂੰ ਤੇ ਮੈਨੂੰ ਪਵਿੱਤਰ ਚਾਲ ਚੱਲਣ ਵਿੱਚ ਕਿੱਦਾਂ ਵਧੀਆ, ਕਿੰਨਾ ਜ਼ਿਆਦਾ, ਕਿੰਨਾ ਵਧੀਕ ਹੋਣਾ ਚਾਹੀਦਾ, ਇਹ ਪਵਿੱਤਰ ਆਤਮਾ ਮੰਗ ਕਰਦਾ। ਸੋ ਜਦੋਂ ਜਨਮ ਹੁੰਦਾ ਆ, ਉਦੋਂ ਇਨਸਾਨ ਇਕੱਲਾ ਹੀ ਆਉਂਦਾ। ਜਦੋਂ ਮੌਤ ਹੁੰਦੀ ਹੈ ਤੇ ਇਨਸਾਨ ਇਕੱਲਾ ਹੀ ਜਾਂਦਾ, ਪਰ ਆਉਂਦਾ ਖਾਲੀ ਹੈ, ਜਾਂਦਾ ਭਰਿਆ ਹੋਇਆ। ਬਾਈਬਲ 'ਚ ਲਿਖਿਆ ਹੈ ਕਿ ਇਨਸਾਨ ਦੇ ਨਾਲ ਉਹਦੇ ਕੰਮ ਜੋ ਉਹਨੇ ਕੀਤੇ, ਉਹ ਨਾਲ ਜਾਂਦੇ ਨੇ, ਉਹ ਗਵਾਹੀ ਭਰਦੇ ਨੇ। ਔਰ ਅੱਜ ਸਵਰਗੀ ਵਰਦਾਨ ਪਾਉਣ ਦਾ ਦਿਨ, ਪਵਿੱਤਰ ਬਾਈਬਲ ਵਿੱਚ ਮੈਂ ਤੁਹਾਨੂੰ ਪੂਰੇ ਚੈਪਟਰ ਇਸ ਲਈ ਬੋਲੇ, ਅਗਰ ਉਹ ਸਾਰੇ ਮੈਂ ਨਾ ਪੜ੍ਹ ਸਕਿਆ ਤੇ ਘਰ ਜਾ ਕੇ ਪੜ੍ਹ ਲਿਓ ਤੇ ਸਮਝ ਆਊਗਾ ਕਿ ਇਹ ਸੰਦੇਸ਼ ਜੋ ਬੋਲਿਆ ਗਿਆ, ਉਹ ਪਵਿੱਤਰ ਬਾਣੀ ਦੇ ਵਿੱਚੋਂ ਬੋਲਿਆ ਗਿਆ। ਔਰ ਇਸ ਲਈ ਤਾਂ ਕਿ ਤੁਹਾਡਾ ਸਰੀਰ, ਤੁਹਾਡਾ ਪਰਿਵਾਰ ਉਹਦਾ ਬਣੇ ਜਿਵੇਂ ਸਵਰਗ ਦਾ ਪਰਮੇਸ਼ਵਰ ਤੁਹਾਨੂੰ ਬਣਾਉਣਾ ਮੰਗਦਾ ਹੈ। ਹਾਲੇਲੂਇਆ। ਹੱਥ ਨਾਲ ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ। ਸੰਸਾਰ ਨੂੰ ਵਰਤਣ ਵਾਲੇ ਹੱਦੋਂ ਵੱਧ ਕੇ ਨਹੀਂ, ਸੰਸਾਰ ਨੂੰ ਵਰਤਣ ਵਾਲੇ ਹੱਦੋਂ ਵੱਧ ਕੇ ਨਹੀਂ, ਰੋਣ ਵਾਲੇ, ਹੱਸਣ ਵਾਲੇ, ਆਨੰਦ ਕਰਨ ਵਾਲੇ, ਹਰ ਉਹ ਚੀਜ਼ ਜੋ ਆਪਾਂ ਕਰਦੇ ਹਾਂ, ਪਵਿੱਤਰ ਆਤਮਾ ਇਹ ਸਮਝਾਉਣਾ ਚਾਹੁੰਦਾ ਕਿ ਐਦਾਂ ਰੋਣ ਵਾਲੇ ਕਿ ਮੈਨੂੰ ਕੋਈ ਦੁੱਖ ਨਹੀਂ। ਰੋਣਾ ਕਿਉਂ? ਰੋਣਾ ਕਿਸ ਗੱਲ ਤੋਂ ਹੁੰਦਾ? ਜਦੋਂ ਦੁੱਖ, ਤਕਲੀਫ, ਬਿਮਾਰੀਆਂ, ਧੋਖੇ, ਜਦੋਂ ਸਾਡੇ ਜੀਵਨ 'ਚ ਪਰੇਸ਼ਾਨੀਆਂ ਵੱਧ ਵੱਧ ਜਾਂਦੀਆਂ। ਤੇ ਲਿਖਿਆ ਰੋਣ ਵਾਲੇ ਜਦੋਂ ਘਾਟੇ ਪੈਂਦੇ, ਆਪਣੇ ਛੱਡ।